ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਪਿੰਡਾਂ ਦੇ ਵਿੱਚ ਸਰਪੰਚੀ ਦਾ ਮਾਹੌਲ ਪੂਰਾ ਗਰਮ ਹੋਇਆ ਪਿਆ। ਕਿਤੋਂ ਚੰਗੀਆਂ ਤੇ ਕਿਤੋਂ ਮਾੜੀਆਂ ਖਬਰਾਂ ਆ ਰਹੀਆਂ ਤੇ ਜੀਰੇ ਦੀ ਵੀਡੀਓ ਸਭ ਨੇ ਵੇਖੀ ਆ ਕਿ ਕੀ ਹਾਲਾਤ ਬਣੇ ਆ ਤੇ ਸਾਡੇ ਪਿੰਡ ਕੀ ਹਾਲ ਚਾਲ ਆ, ਤੁਹਾਨੂੰ ਇਹ ਸਾਰੀ ਗੱਲ ਦੱਸਦੇ ਆ। ਸਾਡੇ ਪਿੰਡ ਦੇ ਇੱਕ ਮੁੰਡੇ ਨੇ ਵੀਹ ਲੱਖ ਰੁਪਏ ਦੀ ਆਫਰ ਦਿੱਤੀ ਆ ਤੇ ਪਿਛਲੇ ਸਾਲ ਸਾਡੇ ਪਿੰਡ ਸਰਬਸੰਮਤੀ ਹੋਣ ਲੱਗੀ ਸੀ ਸੰਗਰਾਹੂਰ ਦੇ ਵਿੱਚ, ਪਰ ਐਨ ਮੌਕੇ ਤੇ ਹੋ ਨਹੀਂ ਸਕੀ ਸੀ। ਤੇ ਪਿਛਲੀ ਵਾਰ ਕੈਂਡੀਡੇਟ ਵੀ ਦੋ ਹੀ ਸੀਗੇ, ਪਰ ਇਸ ਵਾਰ ਚਾਰ ਸੀਗੇ ਤੇ ਹੁਣ ਪੰਜ ਹੋ ਗਏ ਆ ਤੇ ਹੋ ਸਕਦਾ ਕਿ ਛੇ ਵੀ ਹੋ ਜਾਣ। ਤੇ ਰਿਜ਼ਰਵ ਸੀਟ ਆ ਸਾਡੇ ਤੇ ਸਾਡੇ ਇਹ ਵੀ ਸਕੀਮਾਂ ਚੱਲ ਰਹੀਆਂ ਕਿ ਆਪਾਂ ਪੈਸੇ ਇਕੱਠੇ ਕਿਵੇਂ ਕਰੀਏ, ਵੋਟਾਂ ਕਿਵੇਂ ਖਰੀਦੀਏ, ਹੋਰ ਕੁਛ ਵੰਡਿਆ ਜਾਵੇ ਕਿ ਵੋਟਾਂ ਸਾਨੂੰ ਪੈ ਜਾਣ। ਮੈਂਬਰੀਆਂ ਦੀ ਵੀ ਇੱਧਰ ਉੱਧਰ ਹੋ ਰਹੀ ਆ ਕਿ ਮੈਂਬਰੀ ਵੋਟ ਕਰ ਲਈਏ ਆਪਾਂ ਤੇ ਸਰਪੰਚੀ ਦੀ ਦੇ ਦਈਏ ਜਾਂ ਲੈ ਲਈਏ। ਪੂਰੀਆਂ ਸਕੀਮਾਂ ਚੱਲ ਰਹੀਆਂ ਤੇ ਪਰ ਸਰਬਸੰਮਤੀ ਦੀ ਆਫਰ ਆਈ ਆ ਸਾਡੇ ਪਿੰਡ ਦੇ ਮੁੰਡੇ ਚਰਨਜੀਤ ਸਿੰਘ ਵੱਲੋਂ। ਤੇ ਤੁਹਾਡੇ ਨਾਲ ਬਾਕੀ ਗੱਲ ਆਪਾਂ ਬਾਅਦ ਵਿੱਚ ਸਾਂਝੀ ਕਰਾਂਗੇ, ਪਹਿਲਾਂ ਤੁਸੀਂ ਉਸ ਮੁੰਡੇ ਦੀ ਵੀਡੀਓ ਵੇਖ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੰਗਰਾਹੂਰ ਦੀ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਸਰਪੰਚ ਚੁਣਦੇ ਹੋ ਤਾਂ ਸਾਡੇ ਐਨ ਆਰ ਆਈ ਭਰਾਵਾਂ ਵੱਲੋਂ ਪਿੰਡ ਨੂੰ ਵੀਹ ਲੱਖ ਰੁਪਈਆ ਜਿਹੜੇ ਸਰਬ ਸਾਂਝੇ ਕੰਮਾਂ ਵਾਸਤੇ ਦਿੱਤਾ ਜਾਊਗਾ। ਤੇ ਪਿੰਡ ਦੇ ਸਾਰੇ ਮੋਹਤਬਾਰਾਂ ਨੂੰ ਬੇਨਤੀ ਆ, ਜਿੰਨੇ ਵੀ ਸਿਆਣੇ ਮੋਹਤਬਾਰ ਪਿੰਡ ਦੇ ਵਿੱਚ ਹੈਗੇ ਨੇ, ਉਹ ਆਪਣੀ ਸਲਾਹ ਕਰਕੇ ਕੋਈ ਵੀ ਜਿਹੜਾ ਪਿੰਡ ਦਾ ਸਾਂਝਾ ਬੰਦਾ ਆ, ਜਿਹਦੇ ਕਿਸੇ ਨੂੰ ਇਤਰਾਜ਼ ਨਾ ਹੋਵੇ, ਉਸ ਬੰਦੇ ਨੂੰ ਅੱਗੇ ਲਾ ਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਜਾਵੇ। ਨਾਲੇ ਅਸੀਂ ਸਰਕਾਰ ਤੋਂ ਵੀ ਕੋਈ ਗ੍ਰਾਂਟ ਲੈਣ ਜੋਗੇ ਹੋਵਾਂਗੇ, ਜਿਹੜੀ ਸਰਕਾਰ ਨੇ ਸਰਬ ਸਾਂਝੇ ਸਰਬਸੰਮਤੀ ਨਾਲ ਸਰਪੰਚ ਬਣਨ ਦੇ ਉੱਤੇ ਜਿਹੜੀ ਲਾਗੂ ਕੀਤੀ ਸ਼ਰਤ ਆ ਉਸ ਮੁਤਾਬਕ। ਤੇ ਮੈਂ ਵਾਅਦਾ ਕਰਦਾ ਕਿ ਅਸੀਂ ਪਿੰਡ ਦੇ ਜਿੰਨੇ ਐਨ ਆਰ ਆਈ ਭਰਾ, ਉਹਨਾਂ ਤੋਂ ਗਰਾਈ ਕਰਨੀ ਜਾਂ ਉਹਨਾਂ ਦਾ ਸਹਿਯੋਗ ਲੈਣਾ ਇਹ ਮੇਰੀ ਜ਼ਿੰਮੇਵਾਰੀ ਆ। ਤੁਸੀਂ ਕੋਈ ਵੀ ਬੰਦਾ ਜਿਹੜਾ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਓ ਤੇ ਅਸੀਂ ਪਿੰਡ ਨੂੰ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਗੱਲ ਮੈਂ ਨਾਲ ਹੋਰ ਐਡ ਕਰ ਦਿਆਂ ਵੀ ਸਾਰੇ ਪਿੰਡਾਂ ਤੋਂ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਮੇਰੇ ਖਿਆਲ 'ਚ ਸਾਡਾ ਪਿੰਡ ਹੀ ਹੋਊਗਾ ਇਹੋ ਜਿਹਾ ਵੀ ਜਿਹਦੇ ਵਿੱਚ ਕੋਈ ਵੀ ਸੋਸ਼ਲ ਜਾਂ ਕਹਿ ਲਈਏ ਵੀ ਜਿੱਦਾਂ ਪਾਰਕ ਜਿਹੜਾ ਸਾਰੇ ਸਾਂਝਾ ਪਿੰਡ ਦੇ, ਜਿੱਥੇ ਆ ਕੇ ਮਾਈ ਭਾਈ ਜਾਂ ਕੋਈ ਬੱਚੇ ਬਜ਼ੁਰਗ ਜਿਹੜੇ ਆ ਖੇਡ ਮੱਲ ਸਕਣ ਜਾਂ ਰਲ ਮਿਲ ਕੇ ਗੱਲਾਂ ਬਾਤਾਂ ਕਰ ਸਕਣ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਆਲੇ ਦੁਆਲੇ ਦੇ ਪਿੰਡਾਂ ਵਾਂਗੂ ਹੋਵੇ ਤੇ ਜਾਂ ਅਸੀਂ ਜ਼ਿਆਦਾ ਕਰ ਸਕੀਏ ਕਿ ਸਾਡੇ ਪਿੰਡ ਦੀ ਇੱਕ ਉਦਾਹਰਨ ਸੈੱਟ ਕੀਤੀ ਜਾ ਸਕੇ। ਸੋ ਸਾਰੇ ਹੀ ਜਿਹੜੇ ਮੇਰੇ ਸਤਿਕਾਰਯੋਗ ਪਿੰਡ ਦੇ ਵੱਡੇ ਬੰਦੇ ਨੇ, ਉਹਨਾਂ ਨੂੰ ਮੇਰੀ ਇਹੀ ਨਿੱਕੀ ਜਿਹੀ ਗੁਜ਼ਾਰਿਸ਼ ਆ ਵੀ ਤੁਸੀਂ ਰਲ ਕੇ ਆਪ ਹੰਭਲਾ ਮਾਰ ਕੇ ਅੱਗੇ ਆਓ ਤੇ ਕੋਈ ਵੀ ਸਾਂਝਾ ਬੰਦਾ ਜਿਹੜਾ ਹੈਗਾ ਪਿੰਡ ਦਾ, ਜਿਹਦੇ ਤੇ ਵੀ ਸਾਰਾ ਪਿੰਡ ਹੱਥ ਰੱਖਦਾ ਹੈ ਜਾਂ ਮੰਨਦਾ ਹੈ ਵੀ ਇਹ ਪਿੰਡ ਦਾ ਸਾਂਝਾ ਬੰਦਾ, ਤੁਸੀਂ ਉਹਨੂੰ ਅੱਗੇ ਲਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਓ ਤੇ ਅਸੀਂ ਵੀ ਇਹ ਜਿਹੜੇ ਰਾਜਨੀਤਿਕ ਜਿਹੜੇ ਪੈੜੇ ਇਹਨਾਂ ਚੋਂ ਬਾਹਰ ਆ ਕੇ ਤੇ ਵੱਖਰੀ ਇੱਕ ਸੋਚ ਨਾਲ ਅੱਗੇ ਚੱਲੀਏ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਹਾਂਜੀ, ਤੁਸੀਂ ਇਹ ਵੀਡੀਓ ਵੇਖ ਹੀ ਲਈ ਹੈ ਚਰਨਜੀਤ ਸਿੰਘ ਦੀ ਤੇ ਬਹੁਤ ਹੀ ਵਧੀਆ ਸੋਚ ਲੱਗੀ ਆ ਕਿ ਆਪਦੇ ਪਿੰਡ ਬਾਰੇ ਇਸ ਬੰਦੇ ਨੇ ਇੰਨਾ ਸੋਚਿਆ ਕਿ ਅਸੀਂ ਵੀਹ ਲੱਖ ਰੁਪਈਆ ਇਕੱਠਾ ਕਰਕੇ ਦੇਵਾਂਗੇ। ਚਲੋ ਜੇ ਹੋ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਆ ਤੇ ਚਰਨਜੀਤ ਸਿੰਘ ਦੀ ਵੀ ਬਹੁਤ ਮਿਹਰਬਾਨੀ ਜਿਹਨੇ ਕਿ ਆਪਦੇ ਪਿੰਡ ਬਾਰੇ ਇੰਨਾ ਸੋਚਿਆ। ਪਰ ਜੋ ਹਾਲਾਤ ਚੱਲ ਰਹੇ ਆ, ਇਹ ਚਰਨਜੀਤ ਆਸਟ੍ਰੇਲੀਆ ਵਿੱਚ ਆ, ਪਰ ਅਸੀਂ ਪਿੰਡ ਹੀ ਰਹਿੰਦੇ ਆ, ਹਜੇ ਤੱਕ ਕੋਈ ਗੱਲ ਨਹੀਂ ਆਈ। ਵੀਡੀਓ ਆਉਣ ਤੋਂ ਬਾਅਦ ਵੀ ਕਿਸੇ ਨੇ ਕੋਈ ਬਾਹਲੀ ਗੱਲ ਚਲਾਈ ਨਹੀਂ ਹੈਗੀ ਗੀ। ਦੇਖਦੇ ਹਾਂ ਜੇ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ। ਕੱਲ੍ਹ ਅਸੀਂ ਆਪ ਗੱਲ ਕਰਕੇ ਵੇਖਦੇ ਹਾਂ ਤੇ ਦੋ ਤਿੰਨਾਂ ਬੰਦਿਆਂ ਨਾਲ ਗੱਲ ਮੇਰੀ ਹੋਈ ਵੀ ਆ ਕਿ ਆਪਾਂ ਗੱਲ ਚੱਕੀਏ, ਪਰ ਕੋਈ ਖਾਸ ਰਿਸਪੌਂਸ ਸਾਨੂੰ ਅੱਗੋਂ ਮਿਲਿਆ ਨਹੀਂਗਾ। ਚਲੋ ਹੋਵੇ ਜਾਂ ਨਾ ਹੋਵੇ, ਪਰ ਧੰਨਵਾਦ ਚਰਨਜੀਤ ਤੇਰਾ, ਤੂੰ ਆਪਦੇ ਪਿੰਡ ਬਾਰੇ ਇੰਨਾ ਸੋਚਿਆ ਤੇ ਸਾਰੇ ਹੀ ਜਿਹੜੇ ਤੇਰੇ ਨਾਲ ਦੇ ਮੁੰਡੇ ਆ, ਜਿਹੜੇ ਤੇਰੇ ਨਾਲ ਸਹਿਮਤ ਆ, ਉਹਨਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।